ਹਾਂਜੀ ਭਾਈ, ਕੀ ਨਾਮ ਆਪਣਾ?
ਕਮਲਜੀਤ ਸਿੰਘ।
ਭਾਜੀ, ਪੁਰਾਣੇ ਬਜ਼ੁਰਗਾਂ ਦੀ ਸੌਗਾਤ ਸਾਂਭੀ ਹੈ।
ਹਾਂਜੀ।
ਕੀ ਦਿਮਾਗ 'ਚ ਆਇਆ, ਕਿੱਦਾਂ ਸੋਚ ਸੋਚੀ ਮਾੜਾ?
ਇਹ ਚੀਜ਼ ਜਿੱਦਾਂ ਹੁਣ ਆਪਣੇ ਪੁਰਾਣੇ ਜਿੱਦਾਂ ਦੇਖਦੇ ਹੁੰਦੇ ਸੀ, ਆਪਾਂ ਦੋਨਾਂ ਫੋਲੋ ਕੀਤਾ, ਆਪਾਂ ਨਾਰਮਲੀ ਰਗੜਦੇ ਰਹੇ ਆ ਵੀ ਜਦੋਂ ਦੇ ਮਤਲਬ ਸੁਰਤ ਸੰਭਾਲੀ ਆ, ਅਸੀਂ ਪੀਂਦੇ ਰਹੇ ਆ ਗਰਾਊਂਡ, ਕਿਉਂਕਿ ਸਾਡੇ ਸੀਨੀਅਰ ਜਿਹੜੇ ਮੁੰਡੇ ਸੀ ਉਹ ਵੀ ਪੀਂਦੇ ਹੁੰਦੇ ਸੀ ਤੇ ਬਾਅਦ 'ਚੋਂ ਉਹਨਾਂ ਦੇ ਮਗਰ ਲੱਗ ਕੇ ਅਸੀਂ ਵੀ ਇਹ ਚੀਜ਼ ਨੂੰ ਪੀਣ ਲੱਗ ਪਏ। ਤੇ ਅਸੀਂ ਤਾਂ ਬਾਹਰ ਵੀ ਜਿੱਦਾਂ ਰਹੇ, ਘਰੇ ਜਿੱਦਾਂ ਹੁੰਦੇ ਸੀ ਉਦੋਂ ਵੀ ਉੱਥੇ ਵੀ ਰਗੜਦੇ ਹੁੰਦੇ ਸੀਗੇ, ਉੱਥੇ ਵੀ ਪੀਂਦੇ ਰਹੇ ਆ। ਇਹ ਚੀਜ਼ ਤੋਂ ਯਾਨੀ ਕਿ ਨਹੀਂ ਛੁੱਟੀ ਨਹੀਂ ਆ, ਇੱਦਾਂ ਹੀ ਰਹੇ ਅਸੀਂ, ਨਾਲ ਹੀ ਰਹੇ ਆ।
ਭਾਜੀ, ਤੁਸੀਂ ਕਹਿੰਦੇ ਮੇਲੇ ਤੇ ਤੁਸੀਂ ਲਗਾਇਆ ਪਹਿਲੇ ਸਟਾਰਟਿੰਗ ਕੀਤੀ, ਉਹਦਾ ਐਕਸਪਲੇਨ ਕਰ ਲਓ ਥੋੜ੍ਹਾ ਜਿਹਾ।
ਹਾਂਜੀ। ਮੇਲੇ ਦੇ ਜੀ ਜਦੋਂ ਮਤਲਬ ਉੱਦਾਂ ਨਾਰਮਲ ਅਸੀਂ ਦੁਕਾਨ ਤੇ ਸੋਚਿਆ ਸੀਗਾ ਵੀ ਕਿਤੇ ਜਿੱਦਾਂ ਸ਼ਹਿਰ ਜਾਂ ਕਸਬੇ ਦੇ ਵਿੱਚ ਲਾਉਣੀ ਆ। ਮੇਲੇ ਦਾ ਤਾਂ ਇੱਕਦਮ ਆਇਆ ਵੀ ਯਾਨੀ ਕਿ ਉੱਥੇ ਮੇਲਾ ਵੀ ਲਾ ਕੇ ਦੇਖ ਲੈਂਦੇ ਆ ਨਾ। ਫਿਰ ਜਦੋਂ ਅਸੀਂ ਲਾਈ ਆ, ਸਾਨੂੰ ਜਗ੍ਹਾ ਵੀ ਵਧੀਆ ਮਿਲ ਗਈ ਉੱਥੇ ਜਿੱਦਾਂ ਟਿਕਾਣੇ ਤੇ। ਤੇ ਨਾਰਮਲ ਸਾਡਾ ਜਿੱਦਣ ਲਾਈ ਆ ਉਸੇ ਟਾਈਮ ਹੀ ਆਪਣੇ ਲੋਕ ਦਾ ਆਉਣ ਲੱਗ ਪਏ, ਉਦੋਂ ਹੀ ਸਾਡਾ ਵਧੀਆ ਯਾਨੀ ਕਿ ਸਿਸਟਮ ਸਾਰਾ ਕੁਝ ਵਧੀਆ ਰਿਹਾ।
ਸੁਣਨ ਚ ਆਇਆ ਤੁਸੀਂ ਬਾਹਰੋਂ ਆਏ ਭਾਜੀ।
ਹਾਂਜੀ।
ਅਕਸਰ ਨੌਜਵਾਨ ਪੀੜ੍ਹੀ ਜਲੰਧਰ ਤੋਂ, ਇੰਡੀਆ ਤੋਂ ਬਾਹਰ ਕੰਟਰੀ ਜਾ ਰਹੀ ਹੈ, ਤੁਸੀਂ ਬਾਹਰੋਂ ਇੱਥੇ ਆ ਕੇ ਕੰਮ ਸ਼ੁਰੂ ਕੀਤਾ, ਕੀ ਦਿਮਾਗ 'ਚ ਸੋਚਣਾ?
ਬਾਹਰ ਜਾਂਦੀ, ਬਹੁਤ ਜਾਂਦੇ ਆ।
ਕਿਉਂਕਿ ਨੌਜਵਾਨ ਕਹਿੰਦੇ ਆਪਾਂ ਬਾਹਰ ਜਾ ਕੇ ਕੰਮ ਕਰਨਾ, ਤੁਸੀਂ ਇੱਥੇ ਆ ਕੇ ਕੰਮ ਕਰ ਰਹੇ।
ਬਾਹਰ ਦੀ ਲਾਈਫ ਦਾ ਨਰਕ ਹੀ ਹੈ, ਜਿੱਦਾਂ ਕਹਿ ਲਈਏ ਵੀ ਜੇਲ੍ਹ ਹੀ ਹੈ ਇੱਕ ਕਿਸਮ ਦੀ, ਆਪਾਂ ਕੱਟਣ ਜਾਂਦੇ ਹਨਾ ਵੀ ਕੰਮ ਜਿੱਦਾਂ ਕੰਮ ਤੇ ਵੀ ਜਾਂਦੇ, ਚਲੋ ਪੈਸੇ ਬਣਦੇ ਆ, ਚਲੋ ਵਧੀਆ ਬਣਦੇ ਆ ਨਾ, ਪਰ ਪੈਸੇ ਉਹ ਪੈਸੇ ਹੀ ਕਾਹਦੇ ਜੇ ਜ਼ਿੰਦਗੀ ਆਪਣੀ ਇੱਕ ਜ਼ਿੰਦਗੀ ਆ ਵੀ ਜਦੋਂ ਆਪਾਂ ਇਹਨੂੰ ਖਰਾਬ ਕਰ ਇੱਦਾਂ ਹੀ ਕੱਢ ਲਈ ਸਾਰੀ ਜ਼ਿੰਦਗੀ, ਕੋਈ ਫਾਇਦਾ ਨਹੀਂ। ਮੈਂ ਇਹ ਸੋਚਿਆ, ਮੈਂ ਕਿਹਾ ਥੋੜ੍ਹਾ ਖਾ ਲਾਂਗੇ ਪਰ ਖਾਣਾ ਇੱਦਾਂ ਵਧੀਆ ਵਾ।
ਕਿੰਨੇ ਆਪਣੇ ਮੈਂਬਰ ਸੱਦੇ ਯਾਰ ਦੋਸਤ ਕਿੰਨੇ ਜਣੇ ਆ, ਕਿੱਦਾਂ ਸਟਾਰਟ ਹੋਇਆ, ਇਕੱਠੇ ਹੋਏ ਤੁਸੀਂ ਇੱਕੋ ਪਿੰਡ ਦੇ ਹੋ?
ਇੱਕੋ ਪਿੰਡ ਦੇ ਹਾਂਜੀ। ਤੇ ਉਹਦੇ ਨਾਰਮਲ ਸਾਡੇ ਸ਼ੁਰੂ ਤੋਂ ਹੀ ਇਹ ਮੁੰਡੇ ਆ, ਜਿੱਦਾਂ ਸਾਡੇ ਛੋਟੇ ਸੀਗੇ, ਇਹ ਵੀ ਸਾਡੇ ਨਾਲ ਤੇ ਪ੍ਰੇਮ ਜਿੱਦਾਂ ਖੇਡਦੇ ਸੀਗੇ, ਗੇਮ ਮਤਲਬ ਬਹੁਤ ਜ਼ਿਆਦਾ ਪੈ ਗਿਆ। ਇੱਦਾਂ ਹੀ ਅਸੀਂ ਪੰਜ ਛੇ ਜਾਣੇ ਜਿੱਦਾਂ ਇਕੱਠੇ ਹੁੰਦੇ ਬਹਿੰਦੇ ਰਗੜਦੇ ਸੀ, ਉਹਨੇ ਨਾਲ ਪਲਾਨ। ਮੁੰਡੇ ਤਾਂ ਆਪਣੇ ਹੋਰ ਵੀ ਯਾਰ ਦੋਸਤ ਹੈਗੇ, ਪਰ ਇੰਨਿਆਂ ਨੇ ਅਸੀਂ ਯਾਨੀ ਕਿ ਚਾਹਵਾਨ ਇਹ ਵਿਹਲੇ ਸੀਗੇ, ਅਸੀਂ ਕਿਹਾ ਚਲੋ ਕਿਸੇ ਆਹਰੇ ਲੱਗ ਜਾ, ਇਹ ਵੀ ਲੱਗ ਗਏ।
ਵਿਹਲਿਆਂ ਨੂੰ ਕੰਮ ਲਾ
ਹਾਂਜੀ, ਵਿਹਲਿਆਂ ਨੂੰ ਲੱਗ ਗਿਆ। ਇਹਨਾਂ ਨੇ ਉੱਦਾਂ ਉੱਦਾਂ ਗੇੜੀਆਂ ਕੱਢਣੀਆਂ ਹੈਗੀਆਂ, ਇਸ ਲਈ ਚਲੋ ਹੁਣ ਇੱਥੇ ਨਾਰਮਲ ਬੈਠੇ ਆ, ਕੰਮ ਤੇ ਲੱਗ ਗਏ ਆ।
ਅੱਛਾ, ਇੱਕ ਚੀਜ਼ ਮੈਂ ਸਮਝਣਾ ਚਾਹੁੰਦਾ ਵੀ ਜਦੋਂ ਕੰਮ ਸ਼ੁਰੂ ਕੀਤਾ ਸੀ ਉਦੋਂ ਕਿੰਨੇ ਦਾ ਸਮਾਨ ਲਿਆਂਦਾ ਸੀ ਤੇ ਅੱਜ ਕਿੰਨੇ ਦਾ ਲਿਆਂਦਾ?
ਹਾਂਜੀ ਹਾਂਜੀ। ਅਸੀਂ ਜਿੱਦਣ ਸ਼ੁਰੂ ਕੀਤਾ ਵਾ ਉਦੋਂ 17,000 ਦਾ ਸਮਾਨ ਲਿਆਂਦਾ ਸੀ, 18 ਦਾ, ਯਾਨੀ ਕਿ ਇਕੱਲਾ ਇਹ ਪਾਉਣ ਪਾਉਣ ਵਾਲਾ ਹੈ।
ਤੇ ਇੱਕੋ ਦਿਨ 'ਚ ਖਤਮ ਹੋ ਗਿਆ ਜੀ?
ਉਹ ਇੱਕੋ ਦਿਨ ਚ ਹੋ ਗਿਆ।
ਤੇ ਹੁਣ ਰੈਗੂਲਰ ਕਿੰਨੇ ਦਿਨ?
ਰੈਗੂਲਰ ਸਾਡੀ ਹੁਣ 8-9 ਹਜ਼ਾਰ ਦੀ ਡੇਲੀ ਦੀ ਯਾਨੀ ਕਿ ਆਉਂਦੀ ਆ ਇਹ ਮਟੀਰੀਅਲ।
ਦੁੱਧ ਤੋਂ ਲੈ ਕੇ ਡਰਾਈ ਫਰੂਟ ਤੱਕ ਰੋਜ਼ ਦਾ ਖਰਚਾ ਭਾਜੀ, ਰੋਜ਼ ਦਾ ਸਾਡਾ ਆਉਣ ਜਾਣ।
ਹਾਂ, ਡਰਾਈ ਫਰੂਟ ਦਾ। ਹਾਂਜੀ। ਤੇ ਬਾਕੀ ਅਸੀਂ ਜਿਹੜਾ ਬਚਣਾ ਬਚਾਉਣਾ ਉਹ ਹਜੇ ਅਸੀਂ ਕੋਈ ਹਿਸਾਬ ਨਹੀਂ ਕੀਤਾ, ਯਾਨੀ ਕਿ ਉਹਦੇ ਨਾਲ ਅਸੀਂ ਖੁਸ਼ ਹੀ ਇੰਨੇ ਨਾਲ ਰਹੀਦਾ ਵੀ ਚਲੋ ਸਾਡਾ ਇੰਨਾ ਚੱਲੀ ਜਾਂਦਾ। ਚਲੋ ਆਪਣੇ ਮਾਤਾ ਹੁਣੀ ਵੀ ਆਉਂਦੇ ਆ, ਜਿੱਦਾਂ ਬੀਬੀ ਹੁਣੀ ਜਿੱਦਾਂ ਪੀ ਕੇ ਜਾਂਦੇ ਆ, ਸਾਡਾ ਵਧੀਆ ਦਿੰਦੇ ਪਿਆਰ, ਬਹੁਤ ਹੌਸਲਾ ਬਹੁਤ ਵਧੀਆ, ਉਹਨੇ ਨਾਲ ਅਸੀਂ ਤੁਰੇ ਫਿਰਦੇ, ਯਾਨੀ ਕਿ ਬਹੁਤ ਵਧੀਆ ਖੁਸ਼ੀ ਮਿਲਦੀ, ਉਹਨੇ ਨਾਲ ਅਸੀਂ ਹੋਰ ਉੱਠ ਪੈਂਦਾ, ਜੋਸ਼ ਆ ਜਾਂਦਾ ਵੀ ਹੋਰ ਵਧੀਆ ਕਰੀਏ ਇਸ ਤੋਂ।
ਹੌਸਲਾ ਦੇ ਕੇ ਜਾਂਦੇ, ਬਹੁਤ ਹੌਸਲਾ ਦੇ ਕੇ। ਭਾਜੀ ਰਿਸਪੌਂਸ ਜਿੱਦਣ ਪਹਿਲੇ ਦਿਨ ਲਾਇਆ ਸੀ ਉਸ ਦਿਨ ਹੋਰ ਜਿੱਦਾਂ ਹੁਣ ਦਿਨ ਲੰਘੀ ਜਾਂਦੇ ਭਾਜੀ ਵਧੀਆ ਰਿਸਪੌਂਸ ਮਿਲ ਰਿਹਾ ਆ। ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਭਾਜੀ, ਪੂਰੀ ਚੜ੍ਹਦੀ ਕਲਾ ਆ ਵੀ ਸਾਰੇ ਆਉਂਦੇ ਆ।
ਚੜ੍ਹਦੀ ਚੜ੍ਹਦੀ ਕਲਾ।
ਇੱਕ ਤਾਂ ਹੁੰਦਾ ਵੀ ਗਲਾਸ ਪਲਾਤਾ, ਪੈਸੇ ਲੈ ਲਏ, ਚਲੇ ਗਏ।
ਜਾਣੀ ਆਪ ਤਾਂ ਤੁਸੀਂ ਆਰੇ ਲੱਗੇ ਲੱਗੇ ਨਾਲ ਦਿਆਂ ਨੂੰ ਵੀ ਲਾ
ਨਾਲ ਦਿਆਂ ਨੂੰ ਵੀ ਲਾ ਲਿਆ ਭਾਜੀ। ਵਿਹਲੇ ਸੀ, ਸੰਗ ਸ਼ਰਮ ਕਾਹਦੀ ਆ, ਖੇਤੀਬਾੜੀ ਕਰਦੇ ਆ ਭਾਜੀ, ਪੈਲੀ ਵੀ ਹੈਗੀ ਆ, ਪਸ਼ੂ ਡੰਗਰ ਰੱਖੇ ਹੋਏ ਸਾਰਾ ਆ ਭਾਜੀ। ਤੇ ਪਰ ਅਸੀਂ ਇਹ ਕਹਿੰਦੇ ਵੀ ਕੰਮ ਕੋਈ ਨਾ ਕੋਈ ਕਰੀਏ। ਅਸੀਂ ਬਾਹਰ ਤਾਂ ਜਾਣਾ ਨਹੀਂ ਭਾਜੀ, ਕਾਂਟਾ ਮਾਰਤਾ ਆ, ਬਾਹਰ ਵਾਲਾ ਕੰਮ ਨਹੀਂ, ਇੱਥੇ ਹੀ ਕਰਨਾ ਆ। ਜੋ ਕਰੀਏ ਮਤਲਬ ਸਟਾਰਟ ਆ ਇੱਥੋਂ ਸਟਾਰਟ ਕਰਤਾ ਆ, ਮਤਲਬ ਅਸੀਂ ਹੁਣ ਗਾਂਹ ਦੀ ਗਾਂਹ ਮਤਲਬ ਕਰਨ ਵਧਾਉਣਾ ਹੀ ਆ, ਚੇਨ ਬਣਾਉਂਗੇ ਭਾਜੀ, ਵਧੀਆ ਕਰਾਂਗੇ ਮਤਲਬ ਜੇ ਹੁਣ ਸ਼ੁਰੂ ਕੀਤਾ ਆ।
ਜਾਣੀ ਕਿ ਚੇਨ ਚੇਨ ਬਣਾਉਂਗੇ ਲੱਗਦਾ, ਜਾਣੀ ਕਿ ਇੱਕ ਟਰਾਲੀ ਹੁਣ ਲੱਗ ਦੋ ਤਿੰਨ ਸ਼ਹਿਰ 'ਚ ਘੁੰਮੋ ਭਲਵਾਨ।
ਹੋਰ ਕਿਰਪਾ ਵਾਹਿਗੁਰੂ ਦੀ ਹੋ ਗਈ ਭਾਜੀ, ਐਨ ਪੂਰਾ ਕਰਾਂਗੇ ਫਿੱਟ।
ਭਾਜੀ, ਬੈਨਰ ਦੇ ਉੱਤੇ ਫੋਟੋਆਂ ਲਾਈਆਂ ਭਲਵਾਨਾਂ ਦੀਆਂ, ਕਬੱਡੀ ਖਿਡਾਰੀ ਵੀ ਹੋ ਤੁਸੀਂ।
ਹਾਂਜੀ। ਹਾਂਜੀ।
ਸਮਾਨ ਕੀ ਕੀ ਪੈਂਦਾ ਵਿੱਚ? ਕਿਉਂਕਿ ਭਲਵਾਨਾਂ ਦੀ ਫੋਟੋ ਲਾਈ ਹੈ, ਭਲਵਾਨੀ ਲਈ ਸਮਾਨ ਕੀ ਕੀ ਹੋਊਗਾ ਵਿੱਚ?
ਇਹਦੇ ਵਿੱਚ ਭਾਜੀ, ਇਹਦੇ ਵਿੱਚ ਭਾਜੀ ਜਿੱਦਾਂ ਬਦਾਮ ਪੈ ਗਏ, ਕਾਜੂ ਪੈ ਗਏ, ਖਸਖਸ ਪੈ ਗਈ, ਹਰੇ ਮਗਜ ਪੈ ਗਏ, ਚਿੱਟੇ ਮਗਜ ਪੈ ਗਏ, ਕਾਲੀ ਮਿਰਚ ਪੈ ਗਈ, ਛੋਟੀ ਇਲਾਇਚੀ ਪੈ ਗਈ, ਫੇਰ ਸੌਂਫ ਪੈ ਗਈ।
ਹਾਂਜੀ।
ਫੇਰ ਆਪਣਾ ਉਸ ਤੋਂ ਬਾਅਦ ਅਸੀਂ ਬਾਨੇ ਤੋਂ ਬਾਅਦ ਫੇਰ ਗੂੰਦ ਕਤੀਰਾ ਐਡ ਕਰ ਦਈਦਾ ਗਰਮੀ ਦਾ ਕਰਕੇ ਆਪ ਦੇ ਕੋਲੋਂ। ਫੇਰ ਉਹਦੇ ਉੱਤੇ ਥੋੜਾ ਡਰਾਈ ਫਰੂਟ ਵੀ ਪਾ ਦਈਦਾ ਆ।
ਉਹਦੇ ਵਿੱਚ ਆ ਜਾਂਦਾ ਗਿਰੀਆਂ।
ਠੀਕ ਆ।
ਅੱਛਾ, ਇੱਕ ਚੀਜ਼ ਮੈਂ ਹੋਰ ਸਮਝਣੀ ਚਾਹੁੰਦਾ ਹਾਂ, ਜਿਹੜਾ ਤੁਸੀਂ ਰਗੜਾ ਲਾ ਲਿਆ, ਰਗੜਾ ਲਾਉਣ ਤੋਂ ਬਾਅਦ ਕਰਨਾਈ ਵੀ ਬਣ ਗਈ, ਹੋਰ ਲੋਕਾਂ ਨੇ ਪੀ ਲਈ, ਜਿਹੜਾ ਰਗੜੇ ਦਾ ਸਮਾਨ ਜਿਹੜਾ ਬਚਦਾ, ਜਿਹੜੀ ਲਿਕੁਇਡ ਜਿਹੜਾ ਬਚ ਗਿਆ, ਉਹ ਕੀ ਕਰਦੇ ਫਿਰ, ਸੁੱਟ ਦਿੰਦੇ ਹੋ?
ਗਿਰੀਆਂ ਜਾਂਦੀਆਂ। ਹਾਂਜੀ। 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 ਹਾਂਜੀ ਹਾਂਜੀ ਨੁਕਦਾ ਉਹ ਨਹੀਂ ਨਹੀਂ ਭਾਜੀ, ਉਹ ਲੈ ਜੀਦਾ ਨਾਲ ਲਿਫਾਫੇ 'ਚ, ਉਹ ਆਪਣੀ ਗਾਵਾਂ ਨੂੰ ਪਾਈਦਾ, ਮੱਝਾਂ ਨੂੰ ਪਾਈਦਾ ਜਾ ਕੇ ਭਾਜੀ।
ਅੱਛਾ, ਯਾਨੀ ਕਿ ਲੋਕਾਂ ਦੀ ਵੀ ਸਿਹਤ ਬਣਾਈ ਜਾਂਦੇ ਤੇ ਪਸ਼ੂਆਂ ਦੀ
ਹਾਂਜੀ, ਪਸ਼ੂਆਂ ਨੂੰ ਵੀ ਭਾਜੀ ਪਾਈਦਾ ਆ। ਉਹ ਬਹੁਤ ਲਿਫਾਫਾ ਹੋ ਜਾਂਦਾ, ਇਕੱਠਾ ਹੋ ਜਾਂਦਾ ਆ। ਉਹ ਗੱਡੀ 'ਚ ਰੱਖ ਕੇ ਰਾਤ ਨੂੰ ਜਾਈਦਾ ਤਾਂ ਲੈ ਜੀਦਾ ਪਿੰਡ। ਤੇ ਹਾਂਜੀ, ਉਹ ਕਿਉਂਕਿ ਉਹ ਸਿੱਟਣ ਵਾਲਾ ਹੈ ਹੀ ਨਹੀਂ, ਉਹਦੇ ਵਿੱਚ ਬਹੁਤ ਪਾਵਰ ਆ ਭਾਜੀ।
ਯਾਨੀ ਸਭ ਕੁਝ ਆਪਣੇ ਸਿਹਤ, ਲੋਕਾਂ ਦੀ ਵੀ ਸਿਹਤ ਬਣਾਓ, ਪਸ਼ੂਆਂ ਦੀ।
ਉਹ ਫਿਰ ਪਸ਼ੂਆਂ ਨੂੰ ਦੇਈਦਾ ਆ।
ਪਸ਼ੂ ਵੀ ਖੁਸ਼ ਹੋ ਕੇ ਖਾਂਦੇ ਹੋਣੇ।
ਹਾਂਜੀ, ਖੁਸ਼ ਹੋ ਕੇ ਭਾਜੀ ਖਾਂਦੇ ਆ, ਸਿੱਟੀ ਦਾ ਨੀਗਾ ਭਾਜੀ।
ਭਾਜੀ, ਲੋਕ ਤਾਂ ਸਿਹਤ ਬਣਾਉਂਦੇ ਨੇ, ਪਰ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਇਹਨੂੰ ਐਨਰਜੀ ਡਰਿੰਕ ਦੀ ਜਗ੍ਹਾ ਇਹਨੂੰ ਯੂਜ਼ ਕਰਨਾ ਚਾਹੀਦਾ, ਪਰ ਉਹ ਕੋਲਡ ਡਰਿੰਕ ਆ, ਐਨਰਜੀ ਡਰਿੰਕ, ਰੈੱਡ ਬੁੱਲ ਇਦਾਂ।
ਹਾਂਜੀ। ਭਾਜੀ,
ਇੱਕ ਜਾਣੀ ਕਿ ਇੱਕ ਅਪੀਲ, ਇੱਕ ਸੇਧ ਲੋਕਾਂ ਨੌਜਵਾਨਾਂ ਨੂੰ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਭਾਜੀ, ਜਿਹੜੀ ਐਨਰਜੀ ਡਰਿੰਕ ਆ ਜਾਂ ਹੈਲੋ ਵੀ ਰੈੱਡ ਬੁੱਲ, ਕੋਈ ਵੀ ਐਨਰਜੀ ਡਰਿੰਕ ਭਾਜੀ, ਉਹਦੇ ਨਾਲੋਂ 1000% ਵਧੀਆ ਚੀਜ਼ ਇਹ ਆ ਭਾਜੀ। ਉਹਦੇ ਵਿੱਚ ਕੈਮੀਕਲ ਪੈਂਦੇ, ਸਾਲਟ ਪੈਂਦੇ ਆ, ਠੀਕ ਆ। ਇਹਦੇ ਵਿੱਚ ਤਾਂ ਸਾਡੇ ਸਾਹਮਣੇ ਤਿਆਰ ਹੁੰਦੀ ਆ, ਪਿੱਛੋਂ ਨਹੀਂ ਤਿਆਰ ਕਰਕੇ ਲੈ ਕੇ ਆਈ ਦੀ, ਸਾਰਾ ਡਰਾਈ ਫਰੂਟ ਆ। ਇਹ ਤਾਂ ਭਾਜੀ ਇਦਾਂ ਆ, ਜੇ ਬੰਦਾ 2-3 ਮਹੀਨੇ ਪੀ ਲਵੇ, ਮਤਲਬ ਹਫਤਾ ਪੀ ਕੇ ਬੰਦੇ ਨੂੰ ਆਪਣੀ ਬਾਡੀ ਨੂੰ ਪਤਾ ਲੱਗ ਜਾਂਦਾ ਆ। ਹੁਣ ਸਾਡੇ ਤੋਂ ਜਿਹੜੇ ਬੰਦੇ ਆਉਂਦੇ ਆ, ਜਿੱਦਾਂ ਭੈਣ ਆਉਂਦੇ, ਭਰਾ ਆਉਂਦੇ ਆ ਭਾਜੀ, ਪੱਕੇ ਹੀ ਆਉਂਦੇ ਆ। ਦਿਹਾੜੀ ਦੇ ਮੈਨੂੰ ਲੱਗਦਾ ਵੀ ਸਾਡੇ ਜਿੱਦਾਂ 200 ਕਸਟਮਰ ਰੋਜ਼ ਦਾ ਡੇਲੀ ਦਾ ਰਿਪੀਟ ਹੁੰਦਾ ਭਾਜੀ। ਮਤਲਬ ਕੋਈ ਜਿੱਦਾਂ ਇੱਕ ਗਲਾਸ ਪੀਣ ਆਉਂਦਾ ਆ, ਜੇ ਪਹਿਲੀ ਵਾਰ ਆਇਆ ਉਹ ਤਿੰਨ ਵੀ ਪੀ ਜਾਂਦਾ ਆ ਭਾਜੀ, ਹਨਾ। ਮਤਲਬ ਵਧੀਆ ਹੀ ਰੋਜ਼ ਦੀ ਰੋਜ਼ ਹੋ ਰਿਹਾ।
ਜਿਹਨਾਂ ਨੂੰ ਸ਼ੂਗਰ ਵਗੈਰਾ ਹੈਗਾ, ਉਹਨਾਂ ਲਈ ਵੀ ਇੰਤਜ਼ਾਮ ਕੀਤਾ ਕੋਈ?
ਉਹ ਵਧੀਆ ਭਾਜੀ। ਸ਼ੂਗਰ ਮਤਲਬ ਆਪਾਂ ਖੰਡ ਐਡ ਹੀ ਨਹੀਂ ਕਰਦੇ ਵਿੱਚ, ਮਿਸ਼ਰੀ ਤੇ ਸ਼ੱਕਰ ਕਰਦੇ ਆ, ਪਰ ਕੱਲ ਤੋਂ ਅਸੀਂ ਸ਼ੂਗਰ ਫ੍ਰੀ ਵੀ ਕਰ ਦੇਣ ਲੱਗੇ ਸ਼ੁਰੂ।
ਇੰਤਜ਼ਾਮ ਕੀਤਾ ਕੋਈ ਉਹਨਾਂ ਲਈ?
ਠੀਕ ਹੈ ਜੀ, ਮਿੱਠੇ ਤੋਂ ਬਿਨਾਂ ਡੱਬਾ ਨਾਲ ਆਊਗਾ, ਉੱਥੇ ਬਕਾਇਦਾ ਇੱਥੇ ਲਿਖ ਕੇ ਲਾ ਦਾਂਗੇ ਵੀ ਸ਼ੂਗਰ ਫ੍ਰੀ, ਬੰਦਾ ਜਿਹਨੂੰ ਸ਼ੂਗਰ ਹੈ ਉਹ ਪੀ ਸਕਦਾ ਭਾਜੀ, ਉਹਦਾ ਕੋਈ ਨੁਕਸਾਨ ਨਹੀਂ।